ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤੇ ਨੀ ਪੂਰਾ ਮਾਂ ਬਾੜੀਏ। ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤੇ ਨੀ ਪੂਰਾ ਮਾਂ ਬਾੜੀਏ।
ਨੀ ਸੱਸੀ ਏ ਬਡੇਮੇ ਅੱਖੀਏ ਤੈਥੋਂ ਡਰਦੇ ਲੈਣ ਨਾ ਆਏ। ਸੱਸੀ ਏ ਬਡੇਮੇ ਅੱਖੀਏ।
ਨੀ ਤੂੰ ਮੈਨੂੰ ਬੜੇ ਵੇਖ ਕਿਵੇਂ ਕਹਿੰਦੀ ਆ ਹੈਂ ਤੈਨੂੰ ਤੈਨੂੰ ਬੋਲੀ ਪਾਈ ਆ?
ਫਿਰ ਤੂੰ ਮੈਨੂੰ ਕਿਵੇਂ ਬੋਲੀ ਪਾਉਣੀ ਆ?
ਮੈਂ ਤਾਂ ਮੂੰਹ ਬੈਠੀ ਆਪਦਾ ਮੀਂਹ ਪਈ ਜਾਂਦਾ ਸੀ ਮੈਂ ਤਾਂ ਆਪਦੀਆਂ ਪੁਰਾਣੀਆਂ ਗੱਲਾਂ ਯਾਦ ਯਾਦ ਕਰੀ ਜਾਂਦੀ ਸੀ।
ਨੀ ਮੇਰੇ
ਤੂੰ ਆ ਕੇ ਬੜੇ ਵੇਖੀ ਕਹਤਾ ਤੂੰ ਮੈਨੂੰ ਬੜੇ ਵੇਖੀ ਕਿਹਾ ਕਿਵੇਂ ਤੇਰੇ ਮੈਂ ਤਾਂ ਕਹੂੰਗੀ ਤੇਰੇ ਪੇਕਿਆਂ ਨੂੰ।
ਤੂੰ ਮੇਰੇ ਪੇਕਿਆਂ ਨੂੰ ਕਿਹਾ ਕਿਵੇਂ? ਫਿਰ ਭਰਾ ਤਾਂ ਮੇਰੇ ਚਾਰ ਨੇ ਤੂੰ ਉਹਨਾਂ ਨੂੰ ਕਿਹਾ ਮੈਨੂੰ ਪਤਾ
ਮੈਂ ਤਾਂ ਕੋਈ ਕਿਹਾ ਨਹੀਂ ਤੇਰੇ ਭਰਾਵਾਂ ਨੂੰ ਤੇਰੇ ਦਿਲ 'ਚ ਹੀ ਵੱਜਦੀਆਂ ਨੇ ਇੰਨੀਆਂ ਜਿਹੀਆਂ ਗੱਲਾਂ।
ਨਹੀਂ ਮੇਰੇ ਦਿਲ 'ਚ ਤਾਂ ਛੁਰੀਆਂ ਵੱਜਦੀਆਂ ਛੁਰੀਆਂ ਜਦੋਂ ਤੂੰ ਬੋਲੀ ਪਾਉਣੀ ਐ।
ਵੱਜੀ ਜਾਣ ਹੋਰ ਵੱਜਣ ਛੁਰੀਆਂ। ਮੈਂ ਕਿਹੜਾ ਤੇਰੇ ਭਰਾਵਾਂ ਦੇ ਥਾਂ ਮਾਰਤੀ ਹੈ?
ਨੀ ਤੂੰ ਤਾਂ ਮੇਰੇ ਦਿਲ 'ਚ ਛੁਰੀਆਂ ਮਾਰੀਆਂ ਛੁਰੀਆਂ
ਛੁਰੀਆਂ ਮਾਰੀਆਂ ਫੜ ਕੇ ਕੁੱਟਣੀ ਇੱਥੇ ਤੇਰੀ ਮੈਂ ਘਕਾਈ ਦੇਉਂਗੀ ਬਾਹਲੀ ਚੰਬੜੀ ਐ ਇਹ।
ਲੈ ਮਾਂ ਤੂੰ ਮੇਰੇ ਪੇਕਿਆਂ ਨੂੰ ਕਹੀ ਜਾਵੇਂ ਤੇ ਉੱਤੋਂ ਕਹਿੰਦੀ ਤੇਰੀ ਗੁੱਟ ਨਹੀਂ ਘੁਮਾ ਦੂੰਗੀ ਮੈਂ ਕੋਈ ਗੱਲ ਬਣੀ?
ਕਹੂੰਗੀ ਮੈਂ ਤਾਂ ਤੇਰੇ ਪੇਕਿਆਂ ਨੂੰ। ਬਾਹਲੀ ਆਹ ਖਾਣੇ ਵਾਲੀ ਫਿਰ ਲੈ ਜਾਂਦੇ ਫਿਰ ਲੈ ਕੇ ਨਾ ਗਏ। ਚਾਰ ਸੀ ਚਾਰ।
ਅਗਲੇ ਬੇਲੇ ਨਹੀਂ ਹੈਗੇ ਕੰਮ ਕਰਦੇ ਨੇ ਜਿੱਦੇ ਬੇਲੇ ਹੋਏ ਆ ਜਾਣਗੇ ਕੋਈ ਨਾ
ਹੋਰ ਬਿੱਲ ਨਹੀਂ ਅਗਲੇ ਨੂੰ ਪਤਾ ਹੀ ਹੈ ਤੇਰੀਆਂ ਕਰਤੂਤਾਂ ਦਾ ਵੀ ਲੜਾਈ ਦਾ ਗੱਡਾ ਇੱਥੇ ਬੰਗਾਂ ਨਾਲ ਲੜੀ ਜਾਊਗੀ।
ਕੋਈ ਨਹੀਂ ਮੇਰੇ ਭਾਈ ਮੈਨੂੰ ਬਥੇਰਾ ਪਿਆਰ ਕਰਦੇ ਨੇ।
ਹਾਂ ਜਾਣਦੀ ਆ ਪਿਆਰ ਵਾਲੇ ਨੂੰ ਤਾਂਹੀਓ ਲੈ ਕੇ ਆ ਗਏ ਹੋਣਗੇ ਤੈਨੂੰ ਵੱਡਾ ਸਾਰਾ ਸੰਧਾਰਾ। ਹਾਂ ਮਸਾਂ ਤਾਂ ਤੂੰ ਉਹਨਾਂ ਦੇ ਘਰੋਂ ਕੱਢੀ ਐ।
ਕੋਈ ਨਾ ਕੋਈ ਨਾ। ਲੈ ਆਉਣਗੇ ਬਸ ਮਾਂ ਆਹ ਵੀ ਮਿਹਣੇ ਮਾਰੇਗੀ ਕੋਈ ਨਾ ਆ ਜਾਂਦੇ ਮੈਂ ਦੱਸਦੀ ਆ ਨਾ ਵੀ ਮੈਨੂੰ ਤਾਂ ਐ ਕਰਕੇ ਮੰਮੀ ਮਿਹਣੇ ਮਾਰਦੀ ਐ।
ਹਾਂ। ਨਹੀਂ ਪਹਿਲਾ ਪਹਿਲਾ ਰਿਸ਼ਤਾ ਹੈ ਜਿਹੜਾ ਤੈਨੂੰ ਵਿਆਹ ਕੇ ਇੱਥੇ ਸਾਡੇ ਘਰੇ ਭੁੱਲ ਹੀ ਗਏ। ਵੀ ਕੋਈ ਬਹੂ ਵੀ ਰਹਿੰਦੀ ਹੈ, ਉਹਨਾਂ ਦੇ ਘਰੇ ਕੁੜੀ ਵੀ ਹੈ।
ਚੱਲ ਕੋਈ ਨਾ ਆ ਜਾਣਗੇ। ਆਹੇ ਜੇ ਮਿਹਣੇ ਮਾਰਦੀ ਮਾਂ ਤੂੰ ਸੋਹਣੀ ਨਹੀਂ ਲੱਗਦੀ।
ਹੈਂ, ਸਿਆਣੀ ਨਹੀਂ ਲੱਗਦੀ।
ਨਾ ਆਪਦੀ ਕੁੜੀ ਨੂੰ ਸੰਧਾਰਾ ਦੇ ਆਈ।
ਹਾਂ ਦੇ ਇਸ ਤਾਂ ਕਿੱਦੇ ਦੇ? ਮੈਂ ਤਾਂ 5000 ਦੇਤਾ ਸਿੱਧੇ ਹੀ ਵੀ ਚੱਕ ਭਾਈ ਬਿਸਕੁਟ ਖਾ ਲੱਡੂ ਖਾ ਪਕੌੜੇ ਖਾ ਕੁਛ ਖਾ।
ਦੇਖ ਲੈ ਫਿਰ ਤੂੰ ਤਾਂ ਆਪਦੀ ਨੂੰਹ ਨੂੰ ਮਾਰਨ ਲੱਗੀ ਤਾਨੇ ਮਿਹਣੇ। ਉਹਨੂੰ ਮਾਰ ਕੇ ਦਿਖਾ ਤੈਨੂੰ ਗੋਡੇ ਥੱਲੇ ਜੇ ਨਾ ਲਿਆ ਤਾਂ।
ਨਾ ਦੇਖ ਲਈ।
ਹਾਂ।
ਉਹ ਕਹੂਗੀ ਜੋ ਕੁਛ ਮੈਨੂੰ ਆ ਕੇ ਉਹ ਬੁਰਾ ਬੁਰਾ ਭਲਾ
ਸੰਧਾਰਾ ਤਾਂ ਉਹਦਾ ਵੀ ਨਹੀਂ ਆਇਆ। ਆ ਤਾਂ ਜਾਊਗਾ ਚੱਲ ਮੈਂ ਲੇਟ ਹੋ ਗਏ ਹੋਣਗੇ ਪਰ ਉਹਨੂੰ ਕਹਿ ਕੇ ਦਿਖਾਈ ਜੇ ਨਾ ਤੇਰਾ ਗਲ ਦੱਬ ਲਿਆ ਉਹਨੇ।
ਦੱਬ ਕੇ ਦਿਖਾਈ ਦੇ ਤੂੰ ਦੱਬ ਦੇ ਆ ਬੈਠੀ ਤੇਰੇ ਕੋਲੇ। ਹੂੰ, ਇਹ ਰੱਖੀ ਹੈ ਦੱਬ।
ਚੱਲ ਕੋਈ ਨਾ ਮੈਂ ਸਿਖਾਉਣੀ ਐ ਮੈਂ ਲਾਉਣੀ ਐ ਲੁੱਤੀਆਂ ਨੂੰ ਤੇਰਾ ਗਲ ਦੇਖੀ ਦੱਬਦੀ।
ਆਈ ਗਲ ਦੱਬਣ ਵਾਲੀ ਲਾ ਦਾ ਲਾ ਦੇ ਲਾ ਦੇ ਲੁੱਤੀਆਂ। ਹੈ ਤੇਥੋਂ ਡਰਦੇ ਮੈਂ ਬਾਂਦਰੀਆਂ ਤੋਂ। ਕੀ ਹਾਲ ਕਰਦੀਆਂ ਨੇ। ਮੇਰੇ ਤਾਂ ਮੁੰਡੇ ਨਹੀਂ ਮੇਰੇ ਮੂਹਰੇ ਬੋਲਦੇ ਹੋ ਪਾਣੀ ਭਰਦੇ ਨੇ ਮੇਰੇ ਮੂਹਰੇ। ਤੁਸੀਂ ਕੀ ਹੋ? ਕਿਹੜੇ ਖੇਤ ਦੀ ਮੂਲੀ ਹੋ?
ਬੂ ਮੈਂ ਮਰ ਜਾ। ਸਾਰਾ ਚੁੱਲ੍ਹਾ ਗੈਸ ਸਾਰਾ ਕੁਝ ਭਿੱਜ ਗਿਆ। ਮੀਂਹ ਪੈ ਗਿਆ ਉੱਤੇ ਮੈਨੂੰ ਤਾਂ ਸੁੱਤੀ ਪਈ ਨੂੰ ਪਤਾ ਹੀ ਨਹੀਂ ਲੱਗਿਆ। ਲੈ ਇੱਧਰ ਕਰ ਦਿੰਨੀ ਆ ਦਰਖਤ ਤੇ। ਗੱਲ ਸੁਣਨੀ ਮੇਰੀ?
ਤੁਸੀਂ ਇੰਨਾ ਰੌਲਾ ਕਾਹਤੋਂ ਪਾਈ ਜਾਂਦੀਆਂ ਸੀ? ਕੀ ਹੋ ਗਿਆ?
ਅੱਛਾ ਉਹ ਉਹ ਤਾਂ ਮੰਮੀ ਨਾ ਤੈਨੂੰ ਐਂ ਕਹਿੰਦੀ ਸੀ, ਕਹਿੰਦੀ ਸੁੱਖੀ ਦਾ ਇੱਕੋ ਇੱਕ ਭਰਾ, ਉਹ ਵੀ ਸੰਧਾਰਾ ਨਹੀਂ ਲੈ ਕੇ ਆਇਆ।
ਹਾਂ। ਇੰਨੀ ਹਿੰਮਤ ਉਹਦੀ?
ਆਹੇ ਜਮੇ ਨਾ ਮਾਰਦੀ ਐ ਤੈਨੂੰ, ਦੇਖ ਲਾ ਹੋਰ।
ਆਏਂ ਕਿਹਾ ਉਹਨੇ ਮੈਨੂੰ? ਤੇ ਫਿਰ ਤਾਂ ਇੱਥੋਂ ਨਹੀਂ ਕੁਛ ਸਰਿਆ।
ਨਹੀਂ ਮੈਂ ਆਖਿਆ ਚੱਲ ਕੋਈ ਨਾ, ਲੇਟ ਫੇਟ ਹੋ ਜਾਂਦੇ ਆ, ਕੋਈ ਕੰਮ ਧੰਦਾ ਹੁੰਦਾ ਸੋ। ਆਹੇ ਜਿਵੇਂ ਨਹੀਂ ਮਾਰਦੀ ਆ, ਦੇਖ ਲੈ ਤੈਨੂੰ। ਮੈਨੂੰ ਬੋਲ ਕੇ ਦਿਖਾ ਨਾ, ਮੈਂ ਤਾਂ ਗੋਡਿਆਂ ਥੱਲੇ ਲੈ ਲਾਂ।
ਅੱਛਾ।
ਹਾਂ।
ਅੱਛਾ, ਤੂੰ ਅੱਜ ਮੇਰੇ ਪਿੱਛੇ ਲੜੀ ਆਂ ਬੇਬੇ ਨਾਲ?
ਤੇ ਫਿਰ ਬੋਲਣਾ ਪਿਆ ਨਾ, ਮੈਂ ਕਿਹਾ ਜੇ ਅੱਜ ਤੈਨੂੰ ਕਿਹਾ, ਕੱਲ ਨੂੰ ਮੈਨੂੰ ਕਹੂਗੀ।
ਹਾਂ, ਇਹ ਤਾਂ ਤੇਰੀ ਗੱਲ ਠੀਕ ਆ। ਚੱਲ ਕੋਈ ਨਹੀਂ, ਇਹਨੂੰ ਮੈਂ ਦਿੰਨੀ ਆ ਪਤਾ, ਮੈਂ ਲੈਨੀ ਆ ਇਹਨੂੰ ਗੋਡਿਆਂ ਥੱਲੇ, ਬੁੜੀ ਜੀ ਨੂੰ ਬਾਹਲੀ ਮੱਛਰੀ ਫਿਰਦੀ ਆ ਕੋਈ ਨੀ ਤੈਥੋਂ ਨਹੀਂ ਲੋਟ ਆਉਂਦੀ, ਇਹਨੂੰ ਮੈਂ ਕਰੂੰ ਸਿੱਧੀ ਇਹਨੂੰ।
ਹਾਂ ਸਮਾਰ ਸਮਾਰ ਕੇ ਨਹੀਂ ਗੋਡਾਂ ਥੱਲੇ ਲੈ ਮੈਥੋਂ ਕਿਉਂ ਨਹੀਂ ਲੋਟ ਆਉਂਦੀ? ਮੈਨੂੰ ਕਹਿ ਕੇ ਤਾਂ ਦੇਖੇ ਕੁਛ, ਫਿਰ ਦੇਖੀ ਇਹਦੇ ਨਾਲ ਮੈਂ ਕਰਦੀ।
ਉੱਥੇ ਹੀ ਸੱਟ ਲੈਂਦੀ, ਚਿੰਬੜ ਜਾਂਦੀ, ਤਾਂ ਇੱਥੋਂ ਨਹੀਂ ਕੁਛ ਸਰਿਆ ਹੁਣ ਤੂੰ ਹੁਣ
ਨਹੀਂ ਮੈਂ ਆਖਿਆ ਚੱਲ ਤੈਨੂੰ ਕਿਹਾ।
ਕੋਈ ਨਾ, ਫਿਰ ਮੈਨੂੰ ਹੁਣ ਕਹਿ ਕੇ ਦਿਖਾਵੇ, ਹੁਣ ਦੇਖੀ ਤੂੰ ਕੀ ਵੈਂਗੜੀ ਉਗੜਦੀ ਆ।
ਨੀ ਵਗ ਜਾ, ਇੰਨਾ ਕੁਛ ਤਾਂ ਬੋਲ ਗਈ ਤੇਰੇ ਭਰਾ ਨੂੰ, ਵਗ ਜਾ ਕੇ ਕਿੰਨਾ ਕੁਛ ਕਹਿੰਦੀ ਆ, ਪੇਕਿਆਂ ਨੂੰ ਸਹਿ ਲੂਗੀ ਕੋਈ ਕੁੜੀ ਐ ਕਹੇ ਕੋਈ ਸੱਸ?
ਦਿੰਨੀ ਆ ਪਤਾ ਤੇ ਹੁਣ ਤੂੰ ਤਮਾਸ਼ਾ ਦੇਖ ਫਿਰ।
ਹੁਣ ਆਊ ਸਵਾਦ। ਚੱਲ ਚਾਹ ਦੇ ਤੜਫਦੀ ਸੀ ਨਾ ਤੂੰ ਵੀ ਬੁੜੀਏ ਜੀਏ, ਹੁਣ ਦੇਖੀ ਤੇਰੇ ਨਾਲ ਬਣਦੀ ਕੀ ਆ।
ਪਤਾ ਨਹੀਂ ਕੀ ਅੰਦਰ ਅੰਦਰ ਹੀ ਘੁਸਰ ਮੁਸਰ ਕਰੀ ਜਾਂਦੀਆਂ ਨੇ। ਆ ਸਾਰਾ ਪੀਣਾ ਭਿੱਜ ਗਿਆ। ਜੇ ਆ ਜਾਣ ਨਾ ਹੁਣ ਬਾਹਰੋਂ, ਮੇਰੇ ਪੁੱਤੀ ਨਰਮ ਨੇ, ਜੇ ਹੁਣ ਕਿਸੇ ਕੰਮ ਦੇ ਨਾ ਫੜ ਕੇ ਗੁੱਤਨੀਆਂ ਇਹਨਾਂ ਦੀਆਂ ਘਕਾ ਦਾ ਨਾ ਪੀਣੇ ਉੱਤੋਂ ਦੀ ਹੋਈ। ਹਾਂ, ਜਿਵੇਂ ਪੀਣਾ ਪੀਂਦੇ ਨੇ ਨਾ, ਐ ਇਹਨਾਂ ਨੂੰ ਪੀ ਜਾਣ, ਮੈਨੂੰ ਫੇਰ ਪਤਾ ਲੱਗੂਗਾ। ਇਹ ਪੀਣਾ ਕਰ ਚੱਕ ਦੇ ਪਰਾਂ।
ਬੀਬੀ ਤੂੰ ਮੈਂ ਮਰ ਜਾ, ਸਾਰਾ ਪੀਣਾ ਭਿੱਜ ਗਿਆ।
ਸਾਰਾ ਭਿੱਜ ਗਿਆ ਪੀਣਾ, ਪਤਾ ਨਹੀਂ ਕੀ ਕਰਦੀਆਂ ਨੇ।
ਉਹਨੂੰ ਦੀਦੀ ਨੂੰ ਕਿਹਾ ਸੀ ਉਹਨੇ ਵੀ ਨਹੀਂ ਚੱਕਿਆ
ਜੇ ਮੈਂ ਜਾਣਦੀ ਨੂੰ ਏ ਨੀ ਚੱਜ ਤੇਰੇ, ਪੁੱਤ ਨੂੰ ਕੁਮਾਰਾ ਰੱਖਦੀ। ਜੇ ਮੈਂ ਜਾਣਦੀ ਨੂੰ ਏ ਨੀ ਚੱਜ ਤੇਰੇ, ਪੁੱਤ ਨੂੰ ਕੁਮਾਰਾ ਰੱਖ।
ਨੀ ਸੱਸੇ, ਜੇ ਜਾਣਦੀ ਹੁੰਦੀ ਮੈਂ ਚੱਜ ਤੇਰੇ, ਤੇਰੀ ਦੇਲੀ ਨਾ ਚੜਦੀ।
ਤੂੰ ਕੌਣ ਹੁੰਦੀ ਨੀ ਨਾ ਚੜਦੀ ਹੈ?
ਮੈਂ ਤੇਰੀ ਨੂੰਹ ਹਾਂ
ਆ ਜਾ ਨੂੰ ਨਾ ਚੜਦੀ ਫਿਰ ਉਹਦਾ ਤੇਰੇ ਪਿਓ ਨੂੰ ਸਾਡਾ ਘਰੇ ਮਿਲਿਆ ਸੀ। ਉਰੇ ਆ, ਤੈਨੂੰ ਦੇਵਾ ਪਤਾ। ਤੂੰ ਆ ਜਾ, ਆ ਜਾ ਤੈਨੂੰ ਦੇਵਾ ਪਤਾ ਤੈਨੂੰ
ਮੇਰੀ ਗੱਲ ਹਟ ਜਾ ਖੜਿਆ, ਤੂੰ ਕਿਵੇਂ ਮੈਨੂੰ ਦੇਖ ਦੇਖ ਬੋਲੀਆਂ ਪਾਉਣੀ ਆ?
ਚੰਗੇ ਮੈਂ ਤੈਨੂੰ ਦੇਖ ਕੇ ਪਾਈਆਂ ਨੇ, ਮੈਂ ਤਾਂ ਆਪਦੀ ਬੋਲੀ ਪਾਈ, ਆਪਦੀ ਮਸਤੀ ਜਾ ਦੇ। ਕਿੱਡਾ ਸੋਹਣਾ ਮੀਂਹ ਪਈ ਜਾਂਦਾ ਆ ਜਾ ਆ ਆ ਗਈ ਨਟਿਆਉਣ ਵਾਲੀ ਤੇਰੇ ਵਰਗੇ ਲੰਘ ਗਿਆ।
ਬਾਹਲਾ ਨਾ ਚਾਂਬਲ ਇੱਥੇ ਹੀ ਲਟਿਆ ਦੂੰ ਮੈਂ। ਮੇਰੀ ਗੱਲ ਸੁਣ ਨਾ, ਤੂੰ ਉਹਦੇ ਕੋਲੇ ਕੀ ਕਹਿੰਦੀ ਸੀਗੀ?
ਹਾਂ। ਕੀ ਕਹਿੰਦੀ ਸੀ?
ਤੂੰ ਕੀ ਕਿਹਾ ਉਹਦੇ ਕੋਲੇ, ਦੀਦੀ ਕੋਲੇ ਆ ਕਿ ਇਹਦਾ ਕੱਲਾ ਕੱਲਾ ਭਰਾ ਸੰਧਾਰਾ ਲੈ ਕੇ ਨੀ ਆਇਆ, ਤੂੰ ਮੇਰੀਆਂ ਮੱਠੀਆਂ ਤੇ ਬੈਠੀ ਆ।
ਕੀ ਕਿਹਾ ਹਾਂ, ਫਿਰ ਲੈ ਕੇ ਨਹੀਂ ਆਇਆ, ਹੁਣ ਕਿਉਂ ਮੱਚਦੀਆਂ ਦੋਨੇ ਦਰਾਣੀ ਜਠਾਣੀ? ਆਏ ਤਾਂ ਹੈ ਨਹੀਂ ਥੋੜੇ ਤਾਂ ਮੈਂ ਤੁਹਾਨੂੰ ਵਿਆਹ ਵਿਆਹ ਮਸਾਂ ਉਹਨਾਂ ਨੇ ਤੋਰਿਆ ਘਰੋਂ ਕੱਢਿਆ ਕਾਲੇ ਭੂਤ ਤੁਹਾਨੂੰ ਘਰੋਂ ਕੱਢਿਆ।
ਅੱਛਾ। ਅੱਛਾ। ਅੱਛਾ ਨਾ ਉਹਨਾਂ ਨੇ ਤਾਂ ਘਰੋਂ ਕੱਢਤਾ, ਫਿਰ ਤੂੰ ਕਿਉਂ ਘਰੇ ਵਾੜਿਆ?
ਹਾਂ ਮੈਂ ਤਾਂ ਬਾੜ ਲਿਆ ਨੀ ਉੱਤੇ ਦੇ ਦੇ ਲਾਲ ਚੁੰਨੀਆਂ ਭੇਜ ਕੇ, ਮੈਨੂੰ ਕੀ ਪਤਾ ਸੀ ਇੰਨੇ ਚ ਨਿਕਲੋਗੀਆਂ ਤੁਸੀਂ।
ਆਈਆਂ ਹੀ ਨਹੀਂ ਤੇਰੇ ਪੁੱਤ ਨਕੰਮੇ ਸੀ ਤਾਂ ਹੀ ਲਈ ਆਈਆਂ ਨਹੀਂ ਆਈ ਸਾਨੂੰ
ਹਾਂ ਹਾਂ ਮੇਰੇ ਪੁੱਤ ਕੋਈ ਨਿਕੰਮੇ ਨਹੀਂ ਆ ਗਏ ਨਾ ਬਾਹਰੋਂ, ਹੁਣ ਮੈਂ ਉਹਨਾਂ ਨੂੰ ਡਾਂਗ ਫੜਾ ਨਾ ਹੱਥ 'ਚ, ਫੇਰ ਪਤਾ ਲੱਗੇ ਤੁਹਾਨੂੰ
ਮੇਰੀ ਗੱਲ ਸੁਣ ਲੈ, ਬਾਹਲੇ ਚੰਗੇ ਘਰ ਦੀ ਬਣਦੀ ਆ ਨਾ, ਚੰਗੇ ਘਰ ਦੀ ਤਾਂ ਚੰਗੇ ਘਰ ਦੀ ਹੀ ਲਿਆਉਂਦੀ, ਜਿਹੇ ਜੇ ਤੂੰ ਆਪ ਸੀ ਅਸੀਂ ਆ ਗਈਆਂ।
ਮੈਂ ਇਹ ਜੀ ਕਿਉਂ ਆ? ਤੈਨੂੰ ਮੇਰੇ ਪੇਕਾ ਤੱਕ ਜਾਣ ਦੀ ਕੌਣ ਨੇ ਤੂੰ ਐਡੀ ਤੇਰੀ ਹਿੰਮਤ ਕਿਵੇਂ ਆ ਤੇਰੀ ਇੰਨੀ ਹਿੰਮਤ ਹੈ ਤੂੰ ਹਿੰਮਤ ਮੇਰੇ ਪੇਕਿਆਂ ਤੱਕ ਜਾਂਦੀ ਹੈ।
ਬੀਬੀ ਮੇਰੀ ਗੱਲ ਸੁਣ ਲੈ, ਮੈਂ ਨਾ ਹੱਥ ਜਾਣਾ ਲੈ ਮੈਂ ਨਾ ਅੱਜ ਕਹਿ ਕੇ ਆਈ ਆਂ ਉਹਨੂੰ ਬੀਵੀ ਨੂੰ ਮੈਂ ਬੁੜੀ ਜੀ ਨੂੰ ਨਾ।
ਨਾ ਕਹਿ ਗਿਆ ਆ ਜਾ ਆ ਜਾ ਦੇ ਮੈਂ ਗੋਡਾ ਥੱਲੇ ਤੈਨੂੰ ਤੂੰ ਕੌਣ ਹੋਈ ਹੈ ਮੈਨੂੰ ਗੋਡਾ ਥੱਲੇ ਦੇਣ ਵਾਲੀ ਹੈਂ? ਤੇਰੇ ਵਰਗੇ ਵੀ ਤਾਂ ਕਾਟ ਹੋਏ ਆ ਗਈ ਮੈਨੂੰ ਕੁੱਟਣ ਵਾਲੀ ਦੇ ਕੇ ਗੋਡਿਆਂ ਥੱਲੇ ਮਾਰ ਦੂੰ ਬਾਹਲੀ ਚੰਬੜੀ ਐ।
ਛੱਡ ਬੀਬੀ। ਆਉਣ ਦੇ ਰਿੰਕੂ ਨੂੰ ਕੋਈ ਨਹੀਂ ਅਰੇ ਤੇ ਬੁੜੀ ਦੀ ਮੈਂ ਬਣਵਾਉਣੀ ਆ ਰੇਲ। ਬਾਹਲੀ ਮੱਛਰੀ ਫਿਰਦੀ ਆ। ਕਹਿ ਦਿੰਦਾ ਹਜੇ ਮੇਰੀ ਮਾਂ ਤਾਂ ਬੋਲਦੀ ਨਹੀਂ ਹੈਗੀ। ਹਾਂ।
ਸੁੱਖੀ ਕੀ ਹੋ ਗਿਆ ਤੇਰਾ ਮੂੰਹ ਜਿਹਾ ਉਤਰਿਆ ਇੱਧਰ ਮੂੰਹ ਕਰੇ। ਤੂੰ ਰੋਈ ਜਾਂਦੀ ਐ?
ਨਹੀਂ ਮੈਨੂੰ ਕੀ ਹੋਇਆ? ਕੁਝ ਨਹੀਂ ਹੋਇਆ ਮੈਨੂੰ।
ਖਾ ਤੂੰ ਤਾਂ ਰੋਈ ਜਾਂਦੀ ਐ।
ਨਹੀਂ ਤੈਨੂੰ ਐਵੇਂ ਲੱਗਦਾ।
ਕਿਤੇ ਮੰਮੀ ਨੇ ਕੁੱਟਿਆ ਤਾਂ ਨਹੀਂ ਤੈਨੂੰ?
ਨਾ ਨਾ ਮੈਨੂੰ ਕਿਵੇਂ ਕੁੱਟ ਦੂੰ? ਮੈਂ ਤਾਂ ਫੜ ਕੇ ਗੋਡਿਆਂ ਥੱਲੇ ਲੈ ਲਈ। ਤੂੰ ਦੇਖਣਾ ਸੀ ਤੂੰ ਤਾਂ ਆਈ ਨਹੀਂ ਮੌਕੇ ਤੇ। ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਦੇਖੀ ਝੱਟਾਂ।
ਉਹ ਮੈਂ ਆਖਿਆ ਜੇ ਮਾਂ ਨੂੰ ਪਤਾ ਲੱਗ ਗਿਆ ਨਾ ਮੇਰੇ ਮਗਰ ਹੀ ਪੈ ਜੂਗੀ। ਸੱਚੀ ਕੁੱਟੀ ਫਿਰ?
ਹਾਂ ਤੂੰ ਦੇਖੀ ਤਾਂ ਸਹੀ।
ਕਿੰਨਾ ਕੁ
ਮੈਂ ਤਾਂ ਲਮਕਾਤੀ ਜਮਾ ਅਧਮਰੀ ਕਰਤੀ।
ਵਧੀਆ ਕੀਤਾ ਆਈ ਲੋਟ ਆਊ ਜ਼ਿਆਦੇ ਤੜਫੜ ਕਰਦੀ ਹੈਗੀ।
ਹੋਰ ਤੂੰ ਤਾਂ ਉੱਥੇ ਆਈ ਨਹੀਂ ਦੇਖਣਾ ਸੀ ਤਮਾਸ਼ਾ।
ਨਹੀਂ ਮੈਂ ਤੈਨੂੰ ਦੱਸੀ ਤੇ ਜਾਨੀ ਆ ਮੈਂ ਜਾਣ ਕੇ ਨਹੀਂ ਆਈ ਮੈਂ ਕਿਹਾ ਫਿਰ ਮੈਨੂੰ ਨਾ ਵੱਧ ਘੱਟ ਬੋਲਣ ਲੱਗ ਜੇ। ਪੇਕਿਆਂ ਤੱਕ ਪਹੁੰਚਣ ਦੀ ਕੀ ਲੋੜ ਹੈ ਮੇਰੇ ਪੇਕਿਆਂ ਨੂੰ ਕਹਿ ਕੇ ਦੇਖੇ।
ਹਾਂ
ਹੁਣ ਮੈਂ ਵੀ ਗੋਡਾ ਥੱਲੇ ਲਾਉਂ ਜੇ ਕੁਛ ਬੋਲੀ ਮੈਂ।
ਕਰ ਦਾਂਗੇ ਸਿੱਧੀ ਜਮਾਂ ਤੁੱਕੇ ਵਾਂਗੂ ਕਰ ਦਾਂਗੇ ਇਹਨੂੰ ਕੋਈ ਨਾ ਬਾਹਲੀ ਚੰਬਲੀ ਫਿਰਦੀ ਸੀ ਜਾਨ ਜੀ ਦਿਖਾਉਂਦੀ ਸੀ ਆਪਦੀ।
ਬਸ ਠੀਕ ਹੈ ਠੀਕ ਹੈ।
ਫੜ ਕੇ ਸਿੱਟ ਲਈ ਫਿਰ ਮੈਂ ਮੰਜੇ ਤੇ ਮੈਂ ਤਾਂ ਗਾਲੀ ਗਾਲ ਦੱਬਿਆ ਇੱਕ ਮਾਰੀ ਨਹੀਂ ਹੈਗੀ ਅਧਮਰੀ ਕਰਤੀ।
ਬਸ ਨਹੀਂ ਆਏ ਨਹੀਂ ਬੋਲਦੇ ਹੁੰਦੇ ਸੱਸ ਨੂੰ ਫਿਰ ਵੀ ਸੱਸ ਹੈਗੀ ਕਹਿੰਦੀ ਅੱਧ ਮਰੀ ਕਰਤੀ ਮੈਂ ਤਾਂ। ਆਏ ਬੋਲਦੇ ਹੁੰਦੇ ਨੇ।
ਦੋਨੇ ਪਾਸੇ ਡੱਕਾ ਤੂੰ ਸਿੱਟਦੀ ਆਂ, ਤੂੰ ਕਿਹੜਾ ਘੱਟ ਹੈਗੀ? ਲਾ ਕੇ ਉਂਗਲਾਂ ਮੈਨੂੰ ਦੇਖਣ ਵੀ ਨਹੀਂ ਆਈ ਵੀ ਕੀ ਹੋਈ ਜਾਂਦਾ।
ਉਂਗਲ ਨਹੀਂ ਲਾਈ ਜਿਹੜੀ ਸੱਚੀ ਗੱਲ ਹੈ ਨਾ ਉਹੀ ਮੈਂ ਤੈਨੂੰ ਕਹੀ ਹੈ।
ਚੱਲ ਕੋਈ ਨਹੀਂ ਹੁਣ ਦੇਖਦੀ ਆ ਤੂੰ ਕਿਵੇਂ ਜਵਾਬ ਦਿੰਨੀ ਆ ਤੈਨੂੰ ਕਿਹੜਾ ਉਹ ਬਰਦਾਸ਼ਤ ਕਰੂਗੀ ਜਾਂ ਛੱਡੂਗੀ ਕਹੇ ਬਿਨਾ।
ਨਹੀਂ ਮੈਨੂੰ ਕਹਿ ਕੇ ਤਾਂ ਦੇਖੇ ਨਾਲੇ ਤੂੰ ਕਹਿ ਕੇ ਦੇਖ ਲੈ।
ਮੈਂ ਤਾਂ ਕੀ ਲੈਣਾ ਕਹਿ ਕੇ ਮੈਨੂੰ ਤਾਂ ਮੈਨੂੰ ਤਾਂ ਕੀ ਲੋੜ ਹੈਗੀ ਆਪੇ ਕਹਿਣ ਵਾਲੀ ਕਹਿ ਦੂ ਬੈਠੀ ਆ ਵੱਡੀ
ਹਾਂ ਨਾ ਕਹਿ ਕੇ ਦੇਖ ਲੈ ਮੈਨੂੰ ਕੀ ਕਹੇਂਗੀ ਤੂੰ ਵੀ। ਕਹਿ ਕੇ ਤਾਂ ਦਿਖਾਵੇ। ਤੈਨੂੰ ਵੀ ਗੋਡਾ ਥੱਲੇ ਲੈ ਲੂੰ ਜੇ ਜ਼ਿਆਦਾ ਤੜਫੜ ਜੀ ਕਰੇ।
ਮੈਨੂੰ ਐ ਕਿਵੇਂ ਲੈ ਲੇਂਗੀ ਤੂੰ ਗੋਡਾ ਥੱਲੇ ਬਿਨਾਂ ਕੁਛ ਕਹੇ ਸਮਝੇ? ਮੈਂ ਤੈਨੂੰ ਕੁਛ ਕਿਹਾ ਵਾ? ਮੈਂ ਤਾਂ ਸਮਝਾ ਤੂੰ ਮੈਂ ਤਾਂ ਤੈਨੂੰ ਦੱਸਣ ਆਈ ਸੀ ਵੀ ਭਾਈ ਮੈਂ ਕੁੱਟੀ।
ਨਹੀਂ ਕੋਈ ਪਤਾ ਨਹੀਂ ਤੂੰ ਵੀ ਦਿਲ ਚ ਪੋ- ਮੇਰੇ ਪ੍ਰਤੀ ਪਾਪ ਹੀ ਰੱਖਦੀ ਐ।
ਮੇਰੇ ਦਿਲ 'ਚ ਤਾਂ ਕੋਈ ਨਹੀਂ ਤੂੰ ਤਾਂ ਖੁਸ਼ ਹੋਣਾ ਸੀ ਵੀ ਸੱਸ ਦੀ ਰੇਲ ਬਣਾ।
ਅੱਛਾ ਤੇ ਮੈਨੂੰ ਐ ਦੱਸ ਆ ਚਾਹ ਪੀ ਕੇ ਬਣਾ ਕੇ ਆਪਦੇ ਜੋਗੀ ਗੈਸ ਤੇ ਰੱਖ ਤੇ ਭਾਂਡੇ ਨੂੰ ਕੌਣ ਮਾਂਜੂਗਾ? ਨੌਕਰ ਰੱਖੀ ਮੈਂ ਤੇਰੀ?
ਤੂੰ ਕੋਈ ਨਾ ਤੂੰ ਵੱਡੀ ਭੈਣ ਆ, ਫਿਰ ਕੀ ਹੋ ਜੂ ਜਦੋਂ ਮਾਂਜ ਦੇਂਗੀ ਅੜੀਏ ਮੈਂ ਤਾਂ ਮੇਰੀ ਗੱਲ ਸੁਣ ਲੈ ਆਪਾਂ ਤਾਂ ਇੱਕ ਟੀਮ ਦੀਆਂ ਆਈਆਂ ਤੂੰ ਕੱਲੜੀ ਹੁੰਨੀ ਆ
ਲੈ ਲੈ ਹੋਰ। ਨਾ ਨੀ ਮੈਂ ਆ ਬੰਦੇ ਤੇਰੇ ਮੂਹਰੇ ਹੱਥ ਕਿਉਂ? ਸੱਸ ਆ, ਸੱਸ ਨੂੰ ਮੈਂ ਨਹੀਂ ਬੋਲਦੀ ਐ।
ਚੰਗਾ ਹੁਣ ਸੱਸ ਨਾਲ ਦੀ ਰਹੀ ਮੈਨੂੰ ਨਾ ਬੁਲਾਈ ਫਿਰ।
ਕੋਈ ਨਾ ਕੋਈ ਨਾ। ਮਾਰਦੀ ਨਾਲ ਇਹਨੂੰ।
ਕਿਵੇਂ ਮੱਚਦੀ ਹੈਗੀ ਕੱਲੇ ਟੋਪੀਏ ਪਿੱਛੇ। ਤੇਰੇ ਹੱਥਾਂ ਦੀ ਮਹਿੰਦੀ ਲੈਂਦੀ ਹੈ ਜੇ ਕੱਲਾ ਟੋਪੀਆ ਮਾਂਜ ਦੇਂਗੀ। ਆਪ ਬਣਾ ਬਣਾ ਕੇ ਚਾਹਾਂ ਸ਼ੈਂਕ ਭਰ ਕੇ ਸਿੱਟ ਗਿਆ ਦੇ। ਮੈਂ ਤਾਂ ਕਿਹਾ ਨਹੀਂ ਵੀ ਮਾਂਜ ਲਾ। ਇਹ ਵੀ ਜ਼ਿਆਦਾ ਮੱਛਰੀ ਪਈ ਆ। ਇਹਨੂੰ ਵੀ ਮੈਂ ਲੋਟ ਕਰਨਾ। ਚਲ ਕਾਹਦੇ ਪਿੱਛੇ ਪਹਿਲਾਂ ਮੈਂ ਸੱਸ ਤੋਂ ਕੁੱਟ ਖਾ ਲਈ ਹੁਣ ਕਿਤੇ ਤੋਂ ਖਾ ਲਾਂ। ਬਸ ਛੱਡ ਖੈੜਾ।
ਇਹ ਵੀ ਨਹੀਂ ਲੋਟ ਕਰਾਇਆ ਉਹ ਮੀਂਹ ਆਈ ਜਾਂਦਾ ਅੰਦਰ ਆਇਆ
ਆ ਗਏ? ਮੇਰੀ ਗੱਲ ਸੁਣ ਲੈ, ਆਪਦੀ ਮਾਂ ਨੂੰ ਟ- ਟਕਾਲਾ ਬਹੁਤ ਕੁਛ ਬੋਲਦੀ ਹੈ ਮੈਨੂੰ, ਮੇਰੇ ਪੇਕਿਆਂ ਨੂੰ ਇੰਨਾ ਕੁਛ ਬੋਲੀ, ਕਹਿੰਦੀ ਤੇਰੇ ਭਾਈ ਤੈਨੂੰ ਸੰਧਾਰਾ ਨਹੀਂ ਦੇਣ ਆਏ ਹੈਗੇ। ਇਹ ਗੱਲ ਕਹਿਣਾ ਨਹੀਂ ਹੁੰਦੀ ਹੈ, ਮਿਹਣੇ ਮਾਰਦੀ ਹੈ ਉਹ।
ਮਾੜੀ ਗੱਲ ਆ ਉਹਦੀ, ਐਂ ਨਹੀਂ ਬੋਲਣਾ ਚਾਹੀਦਾ।
ਬਸ ਇੰਨੀ ਕੁ ਗੱਲ ਕਹਿ ਕੇ ਸਾਰਤਾ, ਮਾੜੀ ਗੱਲ ਹੈ। ਇਹ ਤਾਂ ਮਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਮਾੜੀ ਗੱਲ ਹੈ। ਮਾੜਾ ਮੋਟਾ ਤੁਸੀਂ ਵੀ ਬੋਲਿਆ ਕਰੋ, ਘੁੱਗੂ ਬਣਿਆ ਖੜਾ ਰਹਿਣਾ।
ਮੈਂ ਕਰੂੰ ਗੱਲ।
ਲੈ ਕਹਿੰਦਾ ਮੈਂ ਕਰੂੰ ਗੱਲ, ਕਰੂੰ ਗੱਲ ਨਹੀਂ, ਲੜ ਤੂੰ ਐ ਕਿਹਾ ਤਾਂ ਕਿਵੇਂ ਕਿਹਾ ਮੇਰੇ ਪੇਕਿਆਂ ਨੂੰ?
ਉਹ ਫਿਰ ਮੇਰੇ ਮਗਰ ਪੈ ਜੂਗੀ ਉਹ।
ਕਮਾਲ ਹੋ ਗਈ ਤੇਰੀ, ਤੇਰੇ ਘਰ ਵਾਲੀ ਆ ਮੈਂ, ਮੈਨੂੰ ਇੰਨਾ ਕੁਛ ਬੋਲ ਜਾਂਦੀ ਤੇ ਤੂੰ ਮਾਂ ਨੂੰ ਕੁਛ ਵੀ ਨਹੀਂ ਕਹਿੰਦਾ ਹੈਗਾ। ਇੰਨਾ ਕੁ ਤਾਂ ਕਹਿ ਸਕਦਾ ਵੀ ਮਾਂ ਬੋਲਦੀ ਕਿਵੇਂ ਆ ਤੂੰ।
ਚੱਲ ਮੈਂ ਆਪੇ ਗੱਲ ਕਰ ਲੂੰ, ਤੂੰ ਹੁਣ ਸ਼ਾਂਤ ਹੋ ਜਾ, ਮੈਂ ਆਪੇ ਝਿੜਕ ਦੂੰਗਾ।
ਹਾਂ, ਮੇਰੇ ਭਾਈਆਂ ਨੂੰ ਕਹਿਣ ਦੀ ਕੋਈ ਲੋੜ ਨਹੀਂ।
ਮ- ਮੈਂ ਹੁਣੀ ਕਰ ਲੈਣਾ ਗੱਲ, ਤੂੰ ਪਰ ਸ਼ਾਂਤ ਹੋ ਜਾ।
ਬਸ ਠੀਕ ਆ, ਗੱਲ ਕਰ ਲੈ ਤੂੰ ਜਾ ਕੇ।
ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਪਿਆਵਾਂ।
ਚਾਹ ਤਾਂ ਮੈਂ ਪੀ ਲਈ, ਬਣੀ ਪਈ ਹੈ, ਤੂੰ ਵੀ ਪੀ ਲੈ ਪਰ ਮੰਮੀ ਨਾਲ ਗੱਲ ਕਰ ਲੈ।
ਹੂੰ ਮੈਂ ਆਪੇ ਹੁਣੀ ਕਰਦਾ ਜਾ ਕੇ ਨਾ ਆ ਜਾ।
ਆ ਜਾ।
ਕੀ ਹੋ ਗਿਆ, ਗੁੱਸੇ ਬੈਠੀ ਆ?
ਗੁੱਸੇ ਨਾਲ ਤਾਂ ਮੈਂ ਹੋਰ ਕੀ ਕਰਾਂ? ਆ ਸਮਝਾ ਲਾ ਆਪਦੀ ਮਾਂ ਨੂੰ ਨਾਲੇ।
ਕਿਉਂ, ਉਹਨੇ ਕੀ ਕਰਤਾ
ਕਰਤਾ ਹਜੇ ਪੁੱਛਦੇ ਆ, ਐ ਪੁੱਛੋ ਵੀ ਕਰਿਆ ਕੀ ਨਹੀਂ। ਅੱਜ ਤਾਂ ਉਹਨੇ ਹੱਦ ਪਾਰ ਕਰਤੀ ਆਪਦੀ।
ਤੁਹਾਨੂੰ ਕਿੰਨੀ ਵਾਰੀ ਕਿਹਾ, ਅਸੀਂ ਤਾਂ ਉਹਦੇ ਮੂਹਰੇ ਨਹੀਂ ਬੋਲਦੇ, ਉਹ ਤੁਸੀਂ ਕਿਉਂ ਜੱਬ ਖਾਨਾ ਖੜਾ ਕਰਦੀ ਹੁੰਦੀ ਹੋ
ਨਾ ਬੋਲ, ਚੂੜੀਆਂ ਪਾ ਲਾ, ਆਹ ਕਸਰ ਰਹਿ ਗਈ ਸਾਨੂੰ ਕਟਵਾਈ ਚੱਲ, ਤੂੰ ਨਾ ਕੁਛ ਬੋਲੀ। ਅੱਜ ਪਤਾ ਮੇਰੇ ਜੁੰਡੇ ਫੜ ਕੇ ਇੱਥੇ ਸੱਟ ਲਿਆ ਮੈਨੂੰ।
ਉਹ ਕਲੇਸ਼ ਤਾਂ ਪਹਿਲਾਂ ਤੈਂ ਹੀ ਪਾਇਆ ਹੋਣਾ।
ਆਹੋ, ਉਹ ਕਾਹਨੂੰ ਕਲੇਸ਼ ਕਰਦੀ ਆ, ਉਹ ਤਾਂ ਤੇਰੀ ਮਾਂ ਗਈ ਫਿਰ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੁਰੀ ਲੱਗਦੀ ਆ, ਉੱਤੋਂ ਆ ਤੇਰੀ ਭਰਜਾਈ, ਇਹ ਮੈਨੂੰ ਢਾਉਣ ਨੂੰ ਫਿਰਦੀ ਆ। ਜੇ ਇੰਨੇ ਤੇਰੀ ਮਾਂ ਨੂੰ ਮੇਰਾ ਸੱਲ ਸੀ ਨਾ, ਵਿਆਹ ਨਾ ਕਰਾਉਂਦਾ। ਇੱਕਾ ਤੇਰੀ ਭਰਜਾਈ, ਇਹ ਮੈਨੂੰ ਢਾਉਣ ਤੱਕ ਆਉਂਦੀ ਆ। ਸਮਝਾ ਲੈ ਇਹਨਾਂ ਨੂੰ, ਫੇਰ ਖੈਰ ਨਹੀਂ ਨਹੀਂ ਇਹਨਾਂ ਦੀ।
ਮੇਰੀ ਗੱਲ ਸੁਣ, ਬੇਬੇ ਦਾ ਦਿਮਾਗ ਐਂ ਆ ਥੋੜਾ ਜਿਹਾ ਪਹਿਲੇ ਦਿਨ ਹੀ ਬੇਬੇ ਦਾ ਸਾਨੂੰ ਵੱਢ ਖਾਣੇ ਵਾਂਗੂ ਪੈਂਦੀ ਆ।
ਅੱਛਾ।
ਵੱਡਾ ਬੰਦਾ ਹੁੰਦਾ ਘਰ ਦਾ, ਉਹਨੂੰ ਹੁੰਦਾ ਹੀ।
ਅੱਛਾ, ਜੇ ਵੱਡਾ ਬੰਦਾ ਫਿਰ ਛਿੱਤਰ ਖਾਈ ਜਾਈਏ ਸਾਰਾ ਦਿਨ। ਕਿਉਂ ਅਸੀਂ ਆਪਦੇ ਮਾਂ ਪਿਓ ਨੇ ਇੰਨੇ ਲਾੜ ਨਾਲ ਪਾਲੀਆਂ, ਇੱਥੇ ਆ ਕੇ ਸਾਡੀ ਕੁੱਤਿਆਂ ਵਰਗੀ ਜੂਨ ਹੋ ਰਹੀ ਆ।
ਉਹ ਜੇ ਉਹ ਬੋਲਦੀ ਆ, ਤੂੰ ਇੱਕ ਜਣੀ ਦਾ ਚੁੱਪ ਕਰ ਜੋ, ਕਲੇਸ਼ ਆਪੇ ਹੀ ਨਿਬੜ ਜੂ।
ਸਾਨੂੰ ਚੁੱਪ ਕਰਾਈ ਜਾਇਓ, ਤੁਸੀਂ ਨਾ ਕੁਝ ਬੋਲਿਓ।
ਚੰਗਾ ਬਾਹਲਾ ਨਾ ਦੁੜਕ, ਤੂੰ ਐਂ ਕਰ, ਚਾਹ ਬਣਾ ਕੇ ਲਿਆ।
ਬਣਾ ਦੇ ਨੀ ਚਾਹ, ਮੈਥੋਂ ਨਹੀਂ ਬਣਦਾ ਨੇਕੜੂ, ਆਪਦੀ ਮਾਂ ਦੀ ਮੇਰ ਲੈਣਾ ਉਸੇ ਤੂੰ ਬਣਵਾ।
ਬੇਬੇ ਦੀ ਬਣਵਾ ਦੇਣਾ ਮੈਂ ਤਾਂ, ਤੂੰ ਬੈਠੀ ਰਹਿ।
ਆਇਆ ਮਸੀ ਬਣਾ ਦੇ ਮੈਨੂੰ ਚਾਹ। ਸਾਰਾ ਦਿਨ ਇਹਨਾਂ ਦੀਆਂ ਚਾਹਾਂ ਨਹੀਂ ਲੋਟ ਆਉਂਦੀਆਂ, ਕਦੇ ਭਾਂਡੇ ਮਾਂਜਦੇ, ਕਦੇ ਚਾਹ ਬਣਾ ਦੇ, ਸਾਰਾ ਦਿਨ ਸਾਰਾ ਟੱਬਰ ਮੇਰੇ ਤੇ ਆਰਡਰ ਚਲਾਉਂਦਾ। ਉਹ ਮਹਾਰਾਣੀ ਨੂੰ ਨਹੀਂ ਕੁਛ ਕਹਿੰਦੇ, ਐ ਨਹੀਂ ਮੈਂ ਦੱਬ ਕੇ ਰਹਿੰਦੀ ਹੈਗੀ।
ਉਹ ਕਿਵੇਂ ਭਰਜਾਈ ਬਾਹਰ ਕੇ ਮੰਜਾਂ ਡਾਹੀ ਬੈਠੀਆਂ ਅੱਜ?
ਬਾਹਰ ਤਾਂ ਬਾਹਰ, ਹੱਲ ਤੇਰੀ ਮਾਂ ਗਲੀ ਚ ਢਹਾਊਗੀ ਮੰਜਾ, ਸ਼ੌਂਕ ਨੂੰ ਬੈਠੀ ਆ ਇੱਥੇ, ਉਹਨੇ ਕੱਢਿਆ ਅੰਦਰੋਂ।
ਉਹ ਲੈ, ਉਹ ਤੁਹਾਨੂੰ ਪਤਾ ਤਾਂ ਹੈ ਉਹਦਾ ਬੜੇ ਚੰਦਰੇ ਸੁਭਾਅ ਦੀ ਐ ਐ ਨਰਮ ਨਰਮ ਹੋ ਕੇ ਨਹੀਂ ਚੱਲਦਾ ਕੰਮ।
ਇੱਥੇ।
ਫਿਰ ਸਾਰੀ ਉਮਰ ਚੰਦਰਾ ਸੁਭਾਅ ਨਹੀਂ ਚੱਲਦਾ ਹੁੰਦਾ, ਨੂੰਹਾਂ ਆਈਆਂ ਤੋਂ ਬਦਲਣਾ ਪੈਂਦਾ ਬੰਦੇ ਦੀ, ਸਾਰੀ ਉਮਰ ਨਹੀਂ ਚੱਲਦੀ ਹੁੰਦੀ। ਉਹ ਤਾਂ ਐਂ ਕਹਿੰਦੇ ਵੀ ਮੇਰੀ ਚੱਲੀ ਜਾਵੇ।
ਓਏ ਮੈਂ ਤੈਨੂੰ ਦੱਸਦਾ, ਆ ਸਾਡੀਆਂ ਆਸੇ ਪਾਸੇ ਵਾਲੀਆਂ ਸਾਰੀਆਂ ਗੁਆਂਢਣਾਂ ਆਈਆਂ, ਸਾਰੀਆਂ ਡਰਦੀਆਂ, ਇੱਕ ਇੱਕ ਦੋ ਦੋ ਵਾਰੀ ਖੜਕਾਈਆਂ ਸਾਡੇ ਵਾਲੀ ਮਾਈ ਨੇ।
ਐਂ ਕਰਨਾ ਪਊਗਾ।
ਹਾਂ ਇੱਕ ਗੱਲ ਹੋਰ ਆ, ਤੂੰ ਤਾਂ ਬੜਾ ਚਿਪਦੀ ਐ ਹੈ ਦੂਜੀ ਦੂਜੀ ਭਰਜਾਈ ਇਹ ਹਜੇ
ਹਾਂ।
ਹਾਂ ਹਾਂ ਅ, ਮੈਂ ਕਿਉਂ ਚਿੱਪਾਂ? ਮੈਨੂੰ ਕੀ ਲੋੜ ਹੈ ਚਿੱਪਣ ਦੀ?
ਉਹ ਗੱਲ ਐ ਨਾ ਭਰਜਾਈ, ਫਿਰ ਤੁਸੀਂ ਕਮਲੀਆਂ ਹੋ ਇਸ ਗੱਲੋਂ। ਤੁਸੀਂ ਦੋਨਾਂ ਜਣੀਆਂ ਹੋ ਕੇ ਇਕੱਠੀਆਂ ਇੱਕ ਦਿਨ ਬੁੜੇ ਨੂੰ ਕੰਬਲ ਕੁੱਟ ਕਰ ਦੋ, ਤੁਸੀਂ ਤਾਂ ਐਵੇਂ ਡਰੀ ਜਾਂਦੀਆਂ ਹੋ।
ਵੀ ਜਦੋਂ ਇਹ ਆਪਣਾ ਸਾਥ ਦੇਈ ਜਾਂਦਾ ਫਿਰ ਆਪਾਂ ਨੂੰ ਕਾਹਦਾ ਡਰ?
ਅ, ਜਦੋਂ ਮੈਨੂੰ ਕੁਝ ਕਹੀ ਨਹੀਂ ਹੈਗਾ ਹਜੇ, ਜਦੋਂ ਕਹੂਗੀ ਉਦੋਂ ਕੋਈ ਨਾ ਮੈਂ ਦੇਖ ਲੂੰਗੀ।
ਲੈ ਭਈ ਇਹ ਤਾਂ ਐਂ ਕਹਿ ਦਿੰਦੀ ਆ, ਜਿੱਦੇ ਕਿਹਾ ਉਹਦੇ ਖੜਕਾਈ ਚੰਗਾ।
ਉਹ ਬਸ ਮੈਨੂੰ ਪਤਾ ਲੱਗ ਗਿਆ ਤੁਹਾਡੇ ਆਪ ਦੇ ਜੀ ਕਣਕੰਡਾ ਹੈ ਨਹੀਂਗਾ, ਤੁਹਾਡੀ ਆਪਸ ਚ ਨਹੀਂ ਬਣਦੀ। ਇਸ ਹਿਸਾਬ ਨਾਲ ਤੁਹਾਡਾ ਬੜਾ ਚਿਰ ਨਹੀਂ ਚੱਲਦਾ ਤੁਹਾਡਾ ਕੰਮ ਤਾਂ ਇਸ ਹਿਸਾਬ ਨਾਲ ਬੁੜੀ ਛੇਤੀ ਨਿਬੇੜ ਦੂ।
ਵੇ ਮੈਂ ਵੀ ਇਕੱਲੀ ਕੀ ਕਰਾਂ, ਤਾਂ ਹੀ ਤਾਂ ਤੇਰਾ ਨਹੀਂ ਕਿਸੇ ਨੇ ਰਿਸ਼ਤਾ ਕਰਾਇਆ। ਅਗਲੇ ਨੇ ਰਿਸ਼ਤਾ ਕਰਾ ਕੇ ਬਗਾਨੀ ਧੀ ਡੋਬਣੀ ਆ ਇੱਥੇ।
ਉਹ ਮੈਂ ਇੱਕ ਮਿੰਟ, ਗੱਲ ਇਹ ਹੈ ਵੀ ਦੇਖ ਸਾਡੀ ਮਾਈ ਜਿਹੜੀ ਹੈ ਨਾ, ਇਹ ਗਰਮ ਸੁਭਾਅ ਦੀ ਹੈ ਸ਼ੁਰੂ ਤੋਂ, ਠੀਕ ਹੈ? ਤੇ ਤੁਸੀਂ ਆ ਗਈਆਂ ਬਾਹਲੀਆਂ ਨਰਮ, ਐਂ ਤਾਂ ਜਮਾ ਹੀ ਨਹੀਂ ਚੱਲਣਾ ਕੰਮ। ਇੱਕ ਮੇਰੇ ਵਾਲੇ ਜਿਹੜੇ ਬਾਈ ਨੇ, ਇਹ ਮੇਰੇ ਸਾਲੇ ਕੰਨ 'ਚ ਪਾਏ ਨਹੀਂ ਰੜਕਦੇ।
ਅ, ਹੋਰ ਅ, ਚਾਹ ਬਣਾਈਏ?
ਹਮ, ਹਾਂ ਕਿੱਧਰੋਂ ਫਿਰਦਾ ਸੀ ਤੂੰ?
ਉਹ ਮਾਈਆ ਲਾਂਭਾ ਦੇ ਜਾਂਦੀਆਂ
ਕੀ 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 ਹੈ
ਮੈਂ
ਆ ਮਾਈ ਲਾਂਭਾ ਦੇ ਜਾਂਦੀਆਂ ਨੇ
ਕੀ ਲਾਭਾ ਦਿੰਦੀ ਤੈਨੂੰ? ਕੀ ਲਾਭਾ ਦੇਣਗੇ ਵੇ ਤੂੰ ਇਹਨਾਂ ਦਾ ਲਾਭਾ ਆ ਜਾ ਪਹਿਲਾਂ ਤੇਰੀ ਤੈਨੂੰ ਤੈਨੂੰ ਬਣਾਉ ਪਹਿਲਾਂ ਤਾਂ ਹੋਰ
ਓਏ ਉਹ ਉਹ ਮਾਈ ਮੇਰੀ ਗੱਲ ਸੁਣ, ਮੈਂ ਤਾਂ ਇਹਨੂੰ ਐਂ
ਵਧੀਆ ਹੋ ਗਿਆ, ਹੁਣ ਆਊਗਾ ਸਵਾਦ ਜਦੋਂ ਇਹਨੂੰ ਖੱਲੂਗੀ।
ਚੱਲ ਦੇਖਦੇ ਹਾਂ ਤਮਾਸ਼ਾ। ਨਾ ਤੂੰ ਤਾਂ ਕਹਿੰਦਾ ਸੀ ਮੈਂ ਕਿਸ ਤੋਂ ਮਾਰ ਨਹੀਂ ਖਾਂਦਾ ਅ, ਤੈਨੂੰ ਵੀ ਬੰਨ ਗਈ ਮਾਂ।
ਹਮ, ਲੱਗ ਗਿਆ ਪਤਾ ਹੁਣ?
ਉਹ ਮੈਨੂੰ ਤਾਂ ਪਤਾ ਲੱਗ ਹੀ ਗਿਆ ਉਹ ਮੇਰੇ ਰੰਨ ਨਹੀਂ ਕੰਨ ਨਹੀਂ ਮੈਂ ਉਹੀ ਤੁਹਾਡੇ ਦੇ ਛਿੱਤਰ ਖਾਈ ਜਾਣਾ।
ਹੈਂ?
ਹੈਂ?
ਹੋਰ।